Hello everyone, welcome to back. ਅੱਜ ਦਾ ਸਾਡਾ ਨਿਊ ਬਲੌਗ ਅਸੀਂ ਸ਼ੁਰੂ ਕਰਨ ਲੱਗੇ ਰਾਤ ਦੇ 12 ਵਜੇ। ਸਾਨੂੰ ਲੱਗਿਆ ਹੁਣ ਟਾਈਮ, ਕੀ ਕਰੀਏ, ਕੰਮ ਦੇ ਵਿੱਚ ਸਾਡਾ ਟਾਈਮ ਹੀ ਨਹੀਂ ਲੱਗਦਾ, ਸੈਟਿੰਗ ਨਹੀਂ ਹੋਈ ਹਜੇ ਸਾਡੀ ਪੂਰੀ ਸਮਾਨ ਦੀ। ਸਮਾਨ ਸਾਡਾ ਉਵੇਂ ਖਿਲਰਿਆ ਪਿਆ ਤੇ ਹੌਲੀ ਹੌਲੀ ਸੈਟਿੰਗ ਕਰਾਂਗੇ। ਸਾਨੂੰ ਕੁਛ ਦਿਨ ਲੱਗ ਜਾਣੇ ਨੇ। ਹਾਂ, ਸਾਨੂੰ ਕੁਛ ਦਿਨ ਲੱਗ ਜਾਣੇ ਨੇ ਹਜੇ ਹੋਰ। ਮਤਲਬ 15 ਤਰੀਕ ਨੂੰ ਆਪਾਂ ਇੱਥੇ ਆ ਗਏ ਸੀ, 15 ਤਰੀਕ ਦੇ ਆਏ ਹੋਏ, ਹਜੇ ਤੱਕ ਪ੍ਰੋਪਰ ਸੈਟਿੰਗ ਨਹੀਂ ਹੋਈ ਸਮਾਨ ਦੀ। ਸਮਾਨ ਇੱਧਰ ਉੱਧਰ ਖਿਲਰਿਆ ਪਿਆ ਹੱਦ ਤੋਂ ਜ਼ਿਆਦਾ, ਏਸੀ ਤੱਕ ਨਹੀਂ ਲੱਗਿਆ। ਦੇਖ ਸਕਦੇ ਆ ਪਿਆ ਫਰਾਟਾ, ਆਪਾਂ ਫਰਾਟਾ ਹੀ ਲਾ ਕੇ ਪੈਂਦੇ ਆ, ਜਾਂ ਛੱਤ ਵਾਲੇ ਉੱਪਰ ਵਾਲੇ ਪੱਖੇ ਚੱਲਦੇ ਨੇ ਜਾਂ ਫਰਾਟਾ ਚੱਲਦਾ। ਹਾਂ, ਤੇ ਏਸੀ ਹਜੇ ਲਾਇਆ ਨਹੀਂ। ਏਸੀ ਅੱਜ ਵੀ ਗਈ ਸੀ ਮਿਸਤਰੀ ਕੋਲੇ, ਉਹ ਕਹਿੰਦਾ ਆਊਂਗਾ ਕੱਲ੍ਹ ਨੂੰ ਆਊਂਗਾ, ਅੱਜ ਨਹੀਂ ਆਇਆ ਜਾਣਾ। ਏਸੀ ਦੀ ਫਿਟਿੰਗ ਕਰਾਵਾਂਗੇ। ਹਜੇ ਹੋਰ ਘਰ ਦੇ ਸਮਾਨ ਕਾਫੀ ਪਏ ਨੇ, ਪਰਦੇ ਪੁਰਦੇ ਲਾਉਣ ਵਾਲੇ ਪਏ ਨੇ। ਕਿੰਨੇ ਦਿਨ ਹੋ ਗਏ ਟਾਈਮ ਹੀ ਨਹੀਂ ਲੱਗਿਆ ਕੰਮ ਦੇ ਵਿੱਚ ਬਲੌਗ ਬਣਾਉਣ ਦਾ। ਤੇ ਉੱਧਰ ਵੀ ਮੈਂ ਦੂਜੇ ਮਕਾਨ 'ਚ ਵੀ ਬਹੁਤ ਘੱਟ ਬਲੌਗ ਬਣਾਉਂਦੀ ਸੀ, ਵੀ ਚੇਂਜ ਕਰਨ ਦਾ ਕਰਕੇ ਮੈਂ ਥੋੜ੍ਹਾ ਜਿਹਾ ਭੱਜ ਦੌੜ ਦੇ ਵਿੱਚ ਰਹਿੰਦੀ ਸੀਗੀ। ਇੱਕ ਇੱਥੇ ਨੈੱਟ ਨਹੀਂ ਚੱਲਦਾ, ਜਮਾਂ ਹੀ ਨਹੀਂ ਨੈੱਟ ਚੱਲਦਾ, ਬਿਲਕੁਲ ਵੀ ਨੈੱਟ ਨਹੀਂ ਚੱਲਦਾ ਗਾ। ਜੇ ਕਿਸੇ ਨੂੰ ਫੋਨ ਲਾਉਂਦੇ ਆ ਤਾਂ ਵੀ ਨਹੀਂ ਰੇਂਜ ਰੂੰਜ ਇੰਨੀ ਆਉਂਦੀ ਇੱਥੇ, ਆਵਾਜ਼ ਨਹੀਂ ਆਉਂਦੀ। ਹੁਣ ਵੀ ਭਾਬੀ ਦਾ ਫੋਨ ਆਇਆ ਸੀ ਪਿੰਡੋਂ, ਗਗਨ ਦਾ ਫੋਨ ਆਇਆ ਸੀ, ਸਾਡੀ ਗੱਲ ਹੀ ਨਹੀਂ ਹੋਈ ਚੱਜ ਨਾਲ। ਹਾਂ ਪੁੱਤ, 1 ਵਜੇ 'ਚ 10 ਮਿੰਟ ਰਹਿੰਦੇ ਨੇ ਰਾਤ ਦੇ, ਉਹ ਸੋ ਗਏ ਹੋਣੇ ਨੇ ਸਾਰੇ ਲੋਕ, ਆਪਣੇ ਵਰਗੇ ਪਾਗਲ ਥੋੜ੍ਹੀ ਨੇ। ਪਲੀਜ਼ ਦਾ ਤਾਂ ਮਤਲਬ ਹੀ ਨਹੀਂ, ਮੈਂ ਲਾ ਦੇਣੀ ਫੋਨ, ਉਹਨੇ ਚੱਕਣਾ ਹੀ ਨਹੀਂ। ਉਹ ਰਾਤ ਨੂੰ ਸੌਣ ਲੱਗੇ ਬਿੱਲ ਬੰਦ ਕਰਕੇ ਸੌਂਦੀ ਆ। ਜੇ ਬਿੱਲ ਨਾ ਵੀ ਬੰਦ ਕਰੇ, ਇਸ ਵੇਲੇ ਕਿਸੇ ਨੇ ਨਹੀਂ ਫੋਨ ਚੱਕਣਾ ਆਪਣਾ। ਸਵੇਰ ਨੂੰ ਹੀ ਉੱਠ ਕੇ ਦੇਖੂਗੀ ਉਹ। ਉਹਦਾ ਨੰਬਰ ਹੈ ਕਿੱਥੇ ਆ?
ਸੋਸ਼ਲ ਮੀਡੀਆ ਐਡਸ ਤੇ ਜਾਣੇ ਅਣਜਾਣੇ ਗਰੁੱਪਸ ਤੋਂ ਕਦੇ ਵੀ ਨਿਵੇਸ਼ ਸੰਬੰਧੀ ਸਲਾਹ ਨਾ ਲਓ। ਇਹ ਸਾਈਬਰ ਅਪਰਾਧੀਆਂ ਦੇ ਦੁਆਰਾ ਤੁਹਾਡੇ ਪੈਸੇ ਠੱਗੇ ਜਾਲ ਹੋ ਸਕਦਾ ਹੈ। ਕਿਸੇ ਵੀ ਐਸੀ ਘਟਨਾ
ਨੀਂਦ ਬਹੁਤ ਆ ਰਹੀ ਹੈ, ਥੱਕ ਚੁੱਕੇ ਆ ਕੰਮ ਕਰ ਕਰਕੇ, ਥੱਕੇ ਪਏ ਆ।
ਮੰਤਰਾਲੇ ਵੱਲੋਂ ਜਾਰੀ ਕੀਤੀ ਗਈ ਹੈ।
ਇੰਨੀ ਬੱਸ ਹੋਈ ਪਈ ਆ। ਗਗਨ ਨੂੰ ਫੋਨ ਲਾਇਆ। 1 ਵਜਣ 'ਚ 10 ਮਿੰਟ ਰਹਿੰਦੇ ਨੇ ਰਾਤ ਦੇ। ਕਾਕਾ ਸੋ ਗਿਆ ਤੇ ਮੇਰਾ ਪੁੱਤ।
ਉਦੋਂ ਮੈਂ ਤੀਜੀ ਚ ਲਾਉਂਦੀ ਸੀ।
The person you're calling is not answering. Please try later.
ਉਹਨੇ ਨਹੀਂ ਚੱਕਣਾ ਗਾ ਨਹੀਂ ਭੈਣੇ ਫੋਨ। ਸੋ ਗਏ ਨੇ ਪੁੱਤ ਸਾਰੇ ਲੋਕ, ਇੱਕ ਆਪਾਂ ਹੀ ਮੂਰਖ ਹਾਂ।
ਮੈਨੂੰ ਖਾਓ।
ਖਾ ਲਾਂਗੇ।
ਮੈਨੂੰ ਖਾਓ।
ਕਹਿੰਦੀ ਗਗਨ ਨੂੰ ਫੋਨ ਲਾਓ। ਮੈਂ ਕਿਹਾ ਇਸ ਵੇਲੇ ਨਹੀਂ ਉਹਨੇ ਚੱਕਣਾ, ਸੌ ਗਈ ਹੋਣੀ ਆ, ਸਾਰੀ ਦੁਨੀਆ ਸੋ ਜਾਂਦੀ ਆ। ਇਸ ਵੇਲੇ ਤਾਂ ਗਲੀ 'ਚ ਕੋਈ ਕੁੱਤਾ ਵੀ ਨਹੀਂ ਜਾਗਦਾ ਹੋਣਾ, ਉਹ ਵੀ ਖੂੰਜੇ ਲਾ ਕੇ ਸੁੱਤੇ ਹੋਣੇ ਨੇ। ਇਹ ਅੱਛਾ ਆਈਡੀਆ ਵਧੀਆ ਨਾ,
ਹਾਂ।
ਸਕੀਮੀ ਆ। ਰੱਖ ਲੈ ਵਿਚਾਲੇ ਜਿਹਨੂੰ ਕਰਕੇ ਰੱਖ ਲੈਣਾ। ਐਡਜਸਟ ਫੈਨ ਲਵਾਇਆ ਸੀ, ਉਹ ਵੀ ਨਹੀਂ ਸਹੀ ਲੱਗੇ, ਮਿਸਤਰੀ ਲਾ ਕੇ ਗਿਆ, ਉਹ ਖੁੱਲ ਗਿਆ, ਖੁੱਲ ਕੇ ਡਿੱਗ ਗਿਆ। ਮਤਲਬ ਡਿੱਗਿਆ ਵੀ ਨਹੀਂ, ਉਹ ਲਟਕਿਆ ਹੋਇਆ ਉੱਪਰ, ਉੱਤੋਂ ਵਿੱਚ ਨਟ ਸੀ ਜਿਹੜੇ ਦੀਵਾਰ ਦੇ ਵਿੱਚ ਲੱਗੇ, ਨਟ ਨਿਕਲ ਗਏ ਨੇ।
ਮਮਾ।
ਹਾਂ, ਤਾਰ ਦੇ ਭਰੋਸੇ ਲਟਕ ਰਿਹਾ, ਜਦੋਂ ਤਾਰ ਟੁੱਟ ਗਈ ਬੋਝ ਦੇ ਨਾਲ ਤਾਂ ਉਹਦੇ ਥੱਲੇ ਹੀ ਆ ਕੇ ਡਿੱਗ ਜਾਣਾ।
ਮਮਾ, ਕੁੱਤੇ ਸੌਂਦੇ ਹੁੰਦੇ ਨੇ?
ਕੁੱਤੇ ਸੌਂਦੇ ਹੁੰਦੇ ਨੇ, ਸਾਰੇ ਜਾਨਵਰ ਸੌਂਦੇ ਨੇ, ਬੰਦੇ ਜਾਨਵਰ ਸਭ ਸੌਂਦੇ ਨੇ, ਚਿੜੀਆਂ ਚੁੜੀਆਂ ਪੰਛੀ ਪੁੰਛੀ ਸਭ ਸੌਂਦੇ ਨੇ ਪੁੱਤ, ਆਪਾਂ ਨੂੰ ਛੱਡ ਕੇ ਸਭ ਸੌਂਦੇ ਨੇ।
ਉੱਪਰ ਪੰਛੀ ਦੇਖਦਾ ਹੈ। ਜਾਂਦੇ ਹੋਏ ਹਮ ਘਰ।
ਹੂੰ।
ਹਾਈ ਆਈ ਹਾਈ ਆਈ।
ਚੱਲ ਚੱਲ ਹੋਮਵਰਕ ਕਰ ਦਵਾ ਦਵਾ। ਇੱਕ ਦੋ ਮੇਰੇ ਕੰਮ ਨੇ, ਮੈਂ ਨਮੇੜਾ ਤੇ ਚੱਲ ਫਿਰ ਆਪਾਂ ਪੈਨੇ ਆ। ਫਿਲਟਰ ਵੀ ਲਵਾਇਆ, ਫਿਲਟਰ 'ਚੋਂ ਵੀ ਪਾਣੀ ਨਹੀਂ ਸਹੀ ਆ ਰਿਹਾ। ਪਤਾ ਨਹੀਂ ਕੀ ਮੈਂ ਕਾਕੇ ਨੂੰ ਕਿਹਾ ਸੀਗਾ ਤੇ ਕਾਕਾ ਪਤਾ ਨਹੀਂ ਕੀ ਕਹਿੰਦਾ ਸੀ, ਕਹਿੰਦਾ ਉਹ ਜ਼ਿਆਦਾ ਹੋ ਗਿਆ ਵੀ ਘੱਟ ਕਰਨੇ ਵਾਲਾ। ਜਿੱਦਾਂ ਦਾ ਫਿਲਟਰ ਲਵਾਇਆ, ਫਿਲਟਰ 'ਚ ਅਸੀਂ ਇੱਕ ਦਿਨ ਹੀ ਪਾਣੀ ਪੀਤਾ, ਤਾਜ਼ਾ ਪਾਣੀ ਹੀ ਮੋਟਰ ਤੋਂ ਕੱਢਦੇ ਹਾਂ, ਤਾਜ਼ਾ ਪਾਣੀ ਪੀਂਦੇ ਹਾਂ। ਤੇ ਉਹ ਵੀ ਫਿਲਟਰ ਵਾਲਾ ਵੀ ਬੁਲਾਉਣਾ ਸਵੇਰੇ, ਏਸੀ ਵਾਲਾ ਵੀ ਬੁਲਾਉਣਾ ਤੇ ਬਿਜਲੀ ਵਾਲਾ ਬੁਲਾਉਂਗੀ। ਤੇ ਬਿਜਲੀ ਵਾਲਾ ਉੱਦਣ ਬੁਲਾਇਆ ਸੀਗਾ, ਜਿਹੜਾ ਫਿਲਟਰ, ਆਹ ਫਿਲਟਰ ਕੇ ਤਾਂ ਐਡਜਸਟ ਫੈਨ ਲਾ ਕੇ ਗਿਆ, ਸਾਰੇ ਇਨਵੇਟਰ ਲਾ ਕੇ ਗਿਆ, ਸਾਰੇ ਪਲੱਗ ਪਲੁੱਗ ਕਰਕੇ ਗਿਆ।
ਮਮਾ, ਹੋਰ ਵੀ ਤਾਂ ਲਾਉਣਾ ਸੀ।
ਹਾਂ, ਹੋਰ ਦੇਖ ਲੈ ਕਾਪੀ 'ਚ ਕਿਹੜਾ।
ਉਹ ਤਾਂ ਉਹ ਤਾਂ ਉਹ ਤਾਂ ਲਿਆ ਲਿਆ।
ਤੇ ਮੈਂ ਉਹ ਬਿਜਲੀ ਵਾਲੇ ਨੂੰ ਕਿਹਾ, ਮੈਂ ਕਿਹਾ ਇੱਕ ਪਲੱਗ ਇਨਵੇਟਰ ਤੇ ਕਰ ਦੇ, ਉਹਨੇ ਸਾਰੇ ਪਲੱਗ ਇਨਵੇਟਰ ਤੇ ਕਰਤੇ। ਫਰਿੱਜ ਵੀ ਮੇਰੀ ਇਨਵੇਟਰ ਤੇ ਚੱਲਦੀ ਆ। ਇਹ ਹੋਮਵਰਕ ਹੋਇਆ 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 ਹੋਇਆ। ਫਰਿੱਜ ਵੀ ਇਨਵੇਟਰ ਦੇ ਉੱਤੇ ਕਰਤੀ ਉਹਨੇ, ਇਨਵੇਟਰ ਤੇ ਚੱਲਦੀ ਆ। ਜਦੋਂ ਲਾਈਟ ਜਾਂਦੀ ਹੈ ਤਾਂ ਫਰਿੱਜ ਵੀ ਸਾਡੀ ਇਨਵੇਟਰ ਤੇ ਚੱਲਦੀ ਆ।
ਸਾਰੇ ਚੈੱਕ ਕਰੋ।
ਮੈਂ ਕਰ ਲਿਆ।
ਸਾਰੇ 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 ਸਾਰੇ
ਸਵੇਰੇ ਇਨਵੇਟਰ ਵਾਲਾ ਵੀ ਉਹਦੇ ਬਿਜਲੀ ਵਾਲਾ ਬੁਲਾਉਂਗੀ, ਫਰਿੱਜ, ਬਾਕੀ ਸਾਰੇ ਪਲੱਗ ਲਹਾ ਦੇਣੇ, ਸਾਰੇ ਇਨਵੇਟਰ ਤੇ ਪਲੱਗ ਹੋ ਗਏ ਨੇ।
ਸਾਰੇ ਚੈੱਕ ਕਰੋ।
ਸਿਰਫ ਇੱਕ ਪਲੱਗ ਰੱਖਾਂਗੇ ਵੀ ਐਮਰਜੈਂਸੀ ਲਈ, ਕਈ ਵਾਰ ਫੋਨ ਚਾਰਜ ਕਰਨਾ ਪੈਂਦਾ, ਲਾਈਟ ਲੂਟ ਨਹੀਂ ਆਉਂਦੀ। ਏਸੀ ਵਾਲਾ ਬੁਲਾਉਂਗੀ, ਫਿਲਟਰ ਵਾਲਾ ਬੁਲਾਊਂ, ਸਵੇਰੇ ਤਿੰਨ ਮਿਸਤਰੀ ਬੁਲਾਉਂਗੀ। ਤੇ ਪਰਦੇ ਵਾਲਾ ਦੇਖੋ ਬਿਜਲੀ ਆ ਉਹ, ਹਾਂ ਬਿਜਲੀ ਵਾਲਾ ਨੇ ਚਲਾ ਦੇ ਤਾਂ ਠੀਕ ਆ। ਅੱਗੇ ਵੀ ਪਿਛਲੀ ਵਾਰੀ ਵੀ ਮੈਂ ਬਿਜਲੀ ਵਾਲੇ ਤੋਂ ਪਰਦੇ ਲਵਾਏ ਸੀਗੇ।
ਮੈਨੂੰ ਖਾਓ।
ਆ ਜਾ ਇਹਦੇ ਪਿੱਛੇ ਪੀੜ੍ਹੀ ਤੇ ਬਹਿ ਜਾ, ਮੈਂ ਪਹਿਲਾਂ ਪੀੜ੍ਹੀ ਤੇ ਬੈਠੀ ਸੀ। ਫੋਨ ਨਾ ਸੱਟ ਦੇ, ਨੀਚੇ ਬੈਠਣਾ ਕਿ ਇੱਥੇ ਬੈਠ।
ਨਹੀਂ ਨਹੀਂ।
ਤੂੰ ਬਲੌਗ ਬਣਾਇਆ ਪਹਿਲਾਂ ਆਪਦਾ, ਮੈਂ ਤੇਤੋਂ ਫੋਨ ਖੋਇਆ। ਇਹ ਪਹਿਲਾਂ ਬਲੌਗ ਬਣਾ ਕੇ ਹਟੀ ਆਪਦਾ ਕੱਲੀ, ਉਹਨੇ 4-5 ਮਿੰਟ ਦਾ ਬਣਾਇਆ, ਇੰਨਾ ਵਧੀਆ ਬਣਾਇਆ ਨਾ। ਮਤਲਬ ਮੈਂ ਚੈਨਲ ਤੇ ਪਾ ਦੇਣਾ ਸੀ, ਉਹਦੇ ਵਿੱਚ ਮੈਂ ਕੁਝ ਬੋਲ ਰਹੀ ਸੀ, ਕਾਕੇ ਨੂੰ ਘੂਰ ਰਹੀ ਸੀ, ਮਤਲਬ ਕੁਛ ਐਸੀ ਬੋਲੀ ਸੀ ਮੈਂ, ਉਹਦਾ ਕਰਕੇ ਮੈਂ ਚੈਨਲ ਤੇ ਨਹੀਂ ਪਾਇਆ ਨਾ, ਉਹ ਡਿਲੀਟ ਕਰ ਦੂੰਗੀ ਬਸ।
ਦੇਖੋ ਮਮਾ, ਤੂੰ ਮੇਰਾ ਬਲੌਗ ਖਰਾਬ ਕਰਦਾ ਬੋਲ ਕੇ।
ਨਹੀਂ ਖਰਾਬ ਕੀਤਾ, ਉਨੀ ਕੁ ਆਵਾਜ਼ ਮੈਂ ਕੱਟ ਦੂੰਗੀ, ਠੀਕ ਆ? ਉਨੀ ਆਵਾਜ਼ ਆਪਾਂ ਕੱਟ ਦਾਂਗੇ, ਐਡਿਟ ਕਰ ਦਾਂਗੇ। ਧਿਆਨ ਇਹਦੇ ਤਾਂ ਕੋਲੇ ਖੜੀ ਆ, ਬੈਠ ਹੀ ਗਈ ਹੈ। ਤੇ ਬਲੌਗ ਬਣਾਇਆ ਬਹੁਤ ਸੋਹਣਾ। ਆ ਕਾਕਾ ਪਿਆ, ਆ ਸਾਡੀ ਰਸੋਈ ਆ, ਸਾਡਾ ਕਮਰਾ, ਸਾਡਾ ਇਹ ਆ, ਉਹ ਆ।
ਦੇਖੋ ਮੈਂ ਨਾ ਤੈਨੂੰ ਬਲੌਗ ਖਾਣਾ।
ਬਲੌਗ ਤੇਰਾ ਇਸੇ ਫੋਨ 'ਚ ਆ ਜਿਹਦੇ 'ਚ ਮੈਂ ਬਲੌਗ ਬਣਾ ਰਹੀ ਹਾਂ, ਇਸੇ 'ਚ ਆ। ਹਜੇ ਸਾਨੂੰ 3-4 ਦਿਨ ਲੱਗ ਜਾਣੇ ਨੇ ਹੋਰ ਸੈਟਿੰਗਾਂ ਸੂਟਿੰਗਾਂ ਕਰਦੇ।
ਤੂੰ ਮੇਰੇ ਮਮਾ, ਮਮਾ ਤੂੰ
ਹਾਂ, ਆਏ ਕੱਪੜੇ ਨਹੀਂ ਐ ਕਰੀਦੇ, ਸਮਾਨ ਸਮੂਨ ਸੈੱਟ ਕਰਦੇ, ਏਸੀ ਉਸੀ ਲਾਉਂਦੇ।
ਮਮਾ
ਇੰਨੀ ਗਰਮੀ ਲੱਗਦੀ, ਇੰਨਾ ਬੁਰਾ ਹਾਲ ਆ ਨਾ ਸਾਡਾ ਗਰਮੀ ਦੇ ਵਿੱਚ।
ਤੂੰ ਆਮੇ ਸੁਣਾ ਲਓ।
2 ਮਿੰਟ ਹੋਰ ਬਣਾਉਣਾ। ਤੇਰਾ ਬਲੌਗ ਪਾਤਾ ਮੈਂ ਚੈਨਲ ਤੇ।
ਇਹਨਾਂ ਨੂੰ ਖਾਣਾ।
ਇਹਨਾਂ ਨੂੰ ਕਿਵੇਂ ਦਿਖਾਏਗਾ? ਇਹਨਾਂ ਨੇ ਆਪਣੇ ਚੈਨਲ ਤੇ ਦੇਖ ਲੈਣਾ, ਤੇਰਾ ਬਲੌਗ ਚੈਨਲ ਤੇ ਪਿਆ ਹੋਇਆ। ਕਹਿੰਦੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿਖਾਉਣਾ ਬਲੌਗ।
ਮੈਨੂੰ ਤਾਂ ਗੱਲਾਂ
ਬਲੌਗ ਬਹੁਤ ਸੋਹਣਾ ਬਣਾਇਆ, ਆਵਾਜ਼ ਬਹੁਤ ਘੱਟ ਆਉਂਦੀ ਸੀ, ਬੋਲਦੀ ਬਹੁਤ ਹੌਲੀ ਆ।
ਠੀਕ ਹੈ, ਮੈਂ ਬਸ ਕਰ ਦੇ ਦੇਖੋ।
ਬਲੌਗ ਬਹੁਤ ਸੋਹਣਾ ਬਣਾਇਆ, ਕੱਲੀ ਕੱਲੀ ਚੀਜ਼ ਦਿਖਾਈ ਰਸੋਈ 'ਚ, ਇੱਥੇ ਭਾਂਡੇ ਪਏ ਨੇ, ਆਹ ਸਾਡਾ ਤਵਾ ਪਿਆ, ਇੱਥੇ ਅਸੀਂ ਰੋਟੀ ਬਣਾਉਂਦੇ ਹਾਂ, ਇੱਥੇ ਅਸੀਂ ਇਹ ਕਰਦੇ ਆ, ਉਹ ਕਰਦੇ ਆ। ਚੱਲ ਸਾਰਾ ਸਮਾਨ ਇਕੱਠਾ ਕਰ, ਇਕੱਠਾ ਕਰਕੇ ਬੈਗ 'ਚ ਪਾ ਲਾ।
ਨਹੀਂ ਨਹੀਂ ਨਹੀਂ।
ਸਾਰੀਆਂ ਕਾਪੀਆਂ ਦਾ ਹੋਮਵਰਕ ਹੋ ਗਿਆ? ਕਾਕਾ ਵੀ ਸੋ ਗਿਆ, ਕਾਕਾ ਸੁੱਤਾ ਪਿਆ, ਕਾਕਾ ਉੱਧਰ ਪਿਆ, ਉਹ ਸਾਹਮਣੇ ਕਮਰੇ 'ਚ ਉੱਧਰ ਕਾਕਾ ਪਿਆ। ਮੈਂ ਤੇ ਜੋਤ ਇੱਧਰ ਪਵਾਂਗੇ, ਕਿਉਂਕਿ ਅਸੀਂ ਹਾਂ ਦਿੰਦੀ ਆ, ਅਸੀਂ ਅੰਦਰ ਤਾਂ ਨਹੀਂ ਪੈਂਦੇ ਨਾ, ਉੱਧਰ ਅੰਦਰ ਆਵਾਜ਼ ਨਹੀਂ ਜਾਂਦੀ ਦੋਜੀ ਦੀ, ਜਦੋਂ ਸਵੇਰੇ ਸਾਜਰੇ ਦੋਜੀ ਆਉਂਦਾ ਨਾ, ਫਿਰ ਤਾਂ ਕਰਕੇ ਮੈਂ ਇੱਧਰ ਹੀ ਪੈਂਦੀ ਆ, ਇੱਧਰੋਂ ਆਵਾਜ਼ ਆ ਜਾਂਦੀ ਹੈ ਸੌਖੀ ਬਾਹਰ ਗੇਟ 'ਚ। ਫਿਰ ਤਾਂ ਚਲੋ ਕੱਲ੍ਹ ਕੁੱਲ ਨੂੰ ਤਾਂ ਫਿਰ ਉੱਧਰ ਪੈਣਾ ਹੀ ਪੈਣਾ ਸੀ, ਫਿਰ ਏਸੀ ਲੱਗ ਜਾਣਾ, ਏਸੀ ਉੱਧਰ ਪਰਲੇ ਕਮਰੇ 'ਚ ਲਵਾਵਾਂਗੇ।
ਮਮਾ ਆਓ, ਨਹੀਂ ਤਾਂ ਮੈਂ ਨਾ ਬਲੌਗ ਚ
ਟਾਈਮ ਦੇਖੋ।
ਅੱਜ ਮੈਂ ਬਣਾਵਾਂ ਬਲੌਗ।
ਤੂੰ ਕੀ ਬਣਾਏਗਾ? ਲੈ ਫੜ, ਸਿੱਟ ਨਾ ਦੇਈ। ਲੈ ਤੂੰ ਬਣਾ ਲਾ ਬਲੌਗ, ਮੇਰਾ ਖਰਾਬ ਨਾ ਕਰੀ।
ਠੀਕ ਹੈ ਨਾ?
ਮੈਂ ਕੁਛ ਵੀ ਐਡਿਟ ਨਹੀਂ ਕਰਨਾ, ਮੈਂ ਹੀ ਪਾ ਦੇਣਾ, ਚੰਗੀ ਤਰ੍ਹਾਂ ਬਣਾਈ।
ਠੀਕ ਹੈ।
ਬੋਲ ਬੋਲ।
ਇਹਨੂੰ ਤਾਂ ਕਰੋ।
ਤੂੰ ਵੈਸੇ ਬੋਲ ਲਾ, ਗੱਲ ਕਰ।
ਤੂੰ ਨਾ ਪਹਿਲਾਂ ਮੈਨੂੰ ਬਲੌਕ ਦਾ ਲਗਾ ਕੇ ਦੋ।
ਦੁਬਾਰਾ ਲਾ ਕੇ ਦੇਵਾਂ? ਕਿਉਂ, ਇਹਦੇ 'ਚ ਕੀ ਹੋਇਆ? ਤੈਨੂੰ ਮੈਂ ਕਿਹਾ ਸੀ ਦੁਬਾਰਾ ਲਾ ਦੂੰਗੀ, ਤੂੰ ਆਪਣਾ ਅਲੱਗ ਹੋਰ ਬਲੌਗ ਬਣਾ ਲਈ।
ਲਗਾ ਦੇ। ਕੋਈ ਨਹੀਂ ਲਗਾ ਦੇ।
ਲਗਾ ਦਾਂਗੀ ਆ। ਹੁਣ ਕਹਿੰਦੀ ਦੁਬਾਰਾ ਲਗਾ ਕੇ ਦੋ, ਮੈਂ ਇਹ ਬਲੌਗ ਨਹੀਂ ਬਣਾਉਣਾ।
ਚਲੋ ਚਲੋ ਠੀਕ ਹੈ, ਮੈਂ ਬਣਾ ਲੈਣਾ।
ਚੱਲ ਐ ਬਾਂਹ ਦੂਰ ਕਰਕੇ ਬਣਾਈਦਾ ਹੁੰਦਾ, ਐਂ ਕਰਕੇ। ਚੱਲ ਫੜ ਲੈ ਤਾਂ ਫੋਨ ਸੱਟ ਕੇ ਭੰਨ ਦੇਣਾ। ਬੋਲ ਹੁਣ,
ਨੀਚੇ ਤੇ ਅੱਛੀ ਤਰ੍ਹਾਂ ਫੜ ਲੈ।
ਚੱਲ ਬੋਲ,
ਅੱਛਾ ਰੱਖ ਦੋ।
ਬੋਲ ਕੁਛ। ਚਲੋ ਭਰਾਵਾ, ਬੋਲਣਾ ਨਹੀਂ ਕਰਨਾ। ਇਹ ਤੋਂ ਬਾਅਦ ਅਲੱਗ ਤੋਂ ਆਪਦਾ ਬਲੌਗ ਬਣਾ ਲਈ। ਆਪਦੇ ਫੋਨ ਦੇ ਵਿੱਚ ਬਲੌਗ ਬਣਾਇਆ ਕਰ, ਬਲੌਗ ਬਣਾਉਣੇ ਸਿੱਖਿਆ ਕਰ। ਮੈਂ ਤੇਰਾ ਚੈਨਲ ਬਣਾ ਦਿੰਦੀ ਇੱਕ।
ਠੀਕ ਹੈ, ਫਿਰ ਮੈਂ ਤਾਂ ਫੋਨ 'ਚ ਬਲੌਕ ਹੀ ਲਾ ਕੇ ਦੇ ਦੂੰ। ਹਾਂ,
ਕੈਮਰਾ ਔਨ ਕਰ, ਤੇਰਾ ਇੱਕ ਚੈਨਲ ਬਣਾ ਦਿੰਦੀ, ਆਪਦੇ ਬਲੌਗ ਆਪੇ ਪਾ ਲਿਆ ਕਰ ਆਪਦੇ ਚੈਨਲ ਤੇ, ਵਿੰਗੇ ਟੇਢੇ ਜੇ।
ਵਿੰਗੀ ਤੇ ਦਿਨ ਮੈਂ ਇੱਥੇ ਬਣਾਉ ਫੋਨ ਨਾ ਤੂੰ ਮੈਨੂੰ ਬਲੌਕ 'ਚ ਥਾਏ ਵੀ ਮੈਂ ਕੰਮ ਦਾ ਬਲੌਕ ਬਣਾ ਰਹੇ।
ਨਹੀਂ, ਮਤਲਬ ਸਿੱਧੇ ਸਿੱਧੇ। ਹਾਂ, ਇੱਕ ਮਿੰਟ ਰੁਕ ਤਾਂ ਸਹੀ। ਇਹਦਾ ਤੇਰਾ ਫੋਨ ਚੱਲਦਾ ਨਹੀਂਗਾ ਮੇਰੇ ਤੋਂ ਛੇਤੀ। ਫਰੰਟ ਵਾਲਾ ਕੈਮਰਾ ਕਰ ਲੈ, ਅੱਗੇ ਵਾਲਾ ਕਰ।
ਅੱਗੇ ਕਰ ਦੇ ਤੂੰ ਹੀ ਕਰਨਾ ਹੀ ਨਹੀਂ।
ਜੇ ਮੇਰੇ ਤੋਂ ਚੱਲਦਾ ਹੋਵੇ ਫੋਨ ਤੇਰਾ ਘੱਟ ਹੀ ਕਾਤੇ ਸੋਹਣਾ। ਇਹ ਲੈ ਫੜ, ਚੱਲ ਬਣਾ ਬਲੌਗ ਆਪਦਾ। ਹੁਣ ਦੇਖੋ ਮੇਰੀ ਕੁੜੀ ਬਲੌਗ ਬਣਾਉਣ ਲੱਗੀ ਹੋਈ ਹੈ।
ਹੈਲੋ ਗਾਇਸ, ਅਸੀਂ ਨੇ ਨਾ ਕਰਨਾ ਹੈ ਨਾ ਬੈੱਡ ਤੇ ਉਹ ਬੈੱਡ ਮੈਂ ਹੁਣੇ ਕੰਮ ਕਰਕੇ ਹਟਿਆ ਸੀ ਆਪਣਾ।
ਬਸ ਐਂ ਕਰੀ ਜਾਣਾ ਹੁੰਦਾ ਇਹਨੇ, ਪਹਿਲਾਂ ਵੀ ਐਂ ਕਰਕੇ ਬਣਾ।
ਅਸੀਂ ਨੇ ਨਾ ਇੱਥੇ ਲਗਵਾਇਆ ਸੀ,
ਏਸੀ ਨਹੀਂ ਲਗਵਾਇਆ ਐ ਇੱਕ ਕੇ ਅਸੀਂ ਏਸੀ ਲਗਵਾਉਣਾ। ਏਸੀ ਦਿਖਾ ਦੇ, ਆਦੇ ਪਿਆ ਮੰਦਰ 'ਚ ਪਿਆ।
ਲਗਾਉਣਾ ਹੈ ਫਿਰ ਨਾ ਅਸੀਂ ਨੇ ਪੱਖਾ ਲਗਾ ਕੇ ਸੋਣਾ ਹੈ।
ਹੁਣ ਮੈਂ ਦਿਖਾਵਾਂ ਏਸੀ ਆਪਣਾ ਕਿੱਥੇ ਪਿਆ।
ਉਹ
ਆਏ ਹਾਏ,
ਫਰਾਟਾ ਲਗਾਉਣਾ ਫਿਰ ਸੋਣਾ। ਹੋਰ ਨਾ
ਇਹ ਆ ਮੰਦਰ।
ਉਹ ਰਾਤ ਨੂੰ ਨਾ 3 ਵੱਜ ਗਏ ਆ।
ਇੱਧਰ ਆਪਾਂ ਲਾਉਂਦੇ ਹਾਂ ਜੋਤ। ਉਹ ਪਿਆ ਆਪਣਾ ਏਸੀ।
ਰਾਤ ਦੇ 1 ਵੱਜ
ਲਾਈਟ ਲਾ ਦੇਵਾਂ ਪਹਿਲਾਂ ਮੈਂ। ਉਹ ਪਿਆ ਏਸੀ ਨੀਚੇ, ਹਜੇ ਏਸੀ ਦੀ ਫਿਟਿੰਗ ਕਰਨੀ ਆ।
ਉਹ ਨਾ ਆਹ ਬੈੱਡ ਵਾਲਾ ਕਮਰਾ ਉਹ ਕਾਕਾ
ਲਾਈਟ ਤਾਂ ਬੰਦ ਕਰਦੀ ਹੈ। ਕੱਲੀ ਕੱਲੀ ਚੀਜ਼ ਦਿਖਾਉਂਦੀ ਫਿਰਦੀ ਆ। ਸਾਡਾ ਬਾਥਰੂਮ ਆ, ਸਾਡਾ ਇਹ ਆ, ਸਾਡਾ ਉਹ ਆ।
ਆ ਅੱਛਾ
ਨਾਲੇ ਨਾ ਏਸੀ ਨਹੀਂ ਲਾਇਆ ਹਜੇ। ਏਸੀ ਦੇਖੋ ਕਿਤੇ ਵੀ ਭੰਨਦੇ ਭੰਨਦੇ ਪੁੱਤ, ਸਵਾਰ ਕੇ ਭੰਨਦੇ, ਕਿਤੇ ਵੀ ਦੀਵਾਰ ਤੇ ਏਸੀ ਨਹੀਂ ਲੱਗਿਆ, ਠੀਕ ਆ। ਏਸੀ ਤੁਹਾਨੂੰ ਦਿਖਾਤਾ, ਉੱਧਰ ਪਿਆ। ਇੰਨੀ ਗਰਮੀ ਆ, ਸਿਰਫ ਇੱਕ ਆਹ ਛੱਤ ਵਾਲਾ ਪੱਖਾ ਚੱਲਦਾ। ਐਡਾ ਮੋਟਾ ਕੰਬਲ ਲਿਆ, ਜਦੋਂ ਵੀ ਪੈਣਾ ਨਾ ਇਹਨੇ ਕੰਬਲ ਦੇ ਵਿੱਚ ਪੈਣਾ। ਇੰਨਾ ਮੋਟਾ ਕੰਬਲ ਲੈ ਕੇ ਪੈਂਦਾ, ਮਤਲਬ ਕੁਛ ਕਹਿ ਨਹੀਂ ਸਕਦੇ। ਸਰਦੀਆਂ 'ਚ ਤਾਂ ਮੰਨਿਆ, ਗਰਮੀ ਦੇ ਵਿੱਚ ਵੀ ਹਰ ਰੋਜ਼ ਵੀ ਐਂ ਪੈਣਾ ਕੰਬਲ ਲੈ ਕੇ। ਕੰਬਲ ਤੋਂ ਬਗੈਰ ਇਹਨੂੰ ਨੀਂਦ ਨਹੀਂ ਆਉਂਦੀ। ਅਸੀਂ ਇੱਕ ਪਤਲੀ ਜਿਹੀ ਚਾਦਰ ਵੀ ਨਹੀਂ ਉੱਪਰ ਲੈਂਦੇ ਵੀ ਅਸੀਂ ਚਾਦਰ ਹੀ ਲੈ ਲਈਏ, ਅਸੀਂ ਐਂ ਪੈਣਾ ਹੁੰਦਾ। ਮੈਨੂੰ ਤੇ ਜੋਤ ਨੂੰ ਇੰਨੀ ਗਰਮੀ ਲੱਗਦੀ ਹੈ ਨਾ, ਗਰਮੀ ਇਹਨੂੰ ਵੀ ਲੱਗੂਗੀ। ਆਪ ਵੀ ਕਹੂਗਾ ਮੈਨੂੰ ਇੰਨੀ ਗਰਮੀ ਲੱਗਦੀ ਆ, ਏਸੀ ਛੇਤੀ ਲਵਾ ਲਾ। ਸਵੇਰੇ ਵੀ ਰੌਲਾ ਪਾ ਰਿਹਾ ਸੀਗਾ, ਏਸੀ ਲਵਾ ਲਾ ਛੇਤੀ, ਐਂ ਕਰ ਲਾ, ਉਹ ਕਰ ਲਾ। ਪੈਣਾ ਕੰਬਲ ਲੈ ਕੇ ਇਹਨੇ, ਜੋ ਮਰਜ਼ੀ ਹੋ ਜਾਏ। ਕੱਲੀ ਕੱਲੀ ਚੀਜ਼ ਦਿਖਾਉਣ ਲੱਗੀ ਹੋਈ ਆ, ਦਰਾਜ ਆ, ਇਹ ਆ, ਉਹ ਆ। ਤੂੰ ਬਣਾ ਲਾ ਆਪਦਾ ਬਲੌਗ, ਤੈਨੂੰ ਕਿਹਨੇ ਰੋਕਿਆ?